ਸਤਿ ਸ਼੍ਰੀ ਅਕਾਲ ਜੀ, welcome to Nimrat creation. ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਕਾਟਨ ਦੇ ਵਿੱਚ, ਬਰਬਰੀ ਦੇ ਵਿੱਚ ਤੇ ਜਾਰਜੱਟ ਦੇ ਵਿੱਚ ਤਿੰਨ ਤਰ੍ਹਾਂ ਦੀ ਕਲੈਕਸ਼ਨ ਤੁਹਾਡੇ ਲਈ ਲੈ ਕੇ ਆਏ ਹਾਂ ਤੇ ਵਿਦਆਊਟ ਦੁਪੱਟਾ ਸੂਟ ਹੋਣਗੇ। ਪ੍ਰਾਈਸ ਮੈਂ ਸੂਟਾਂ ਦੇ ਨਾਲ ਦੀ ਨਾਲ ਦੱਸੀ ਜਾਣੇ ਆ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ, ਨੌ, ਸਵਾ ਨੌ ਤੇ ਸਾਢੇ ਨੌ ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਨੀ ਆ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰ ਦੇਖਿਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਾਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਸਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਸੰਡੇ ਸਾਡਾ ਕਲੋਜ਼ ਹੁੰਦਾ ਤੇ ਸ਼ਾਪ ਦੀ ਟਾਈਮਿੰਗ ਹੈਗੀ ਹੈ ਸਵੇਰੇ ਸਾਢੇ ਦਸ ਤੋਂ ਰਾਤੀ ਅੱਠ ਵਜੇ ਤੱਕ। ਇਸ ਟਾਈਮਿੰਗ ਦੇ ਵਿੱਚ ਜਦ ਮਰਜ਼ੀ ਤੁਸੀਂ ਆ ਸਕਦੇ ਹੋ ਜੀ। ਸੰਡੇ ਕਲੋਜ਼ ਹੁੰਦਾ ਸਾਡਾ ਹਮੇਸ਼ਾ। ਤੇ ਬੜੀ ਪਿਆਰੀ ਕਲੈਕਸ਼ਨ ਹੈ। ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਆਪਾਂ ਹਰੇਕ ਸੂਟ ਦਾ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਬਾਕੀ ਪਰ ਪੇਮੈਂਟ ਹੈ ਜਿਹੜੀ, ਉਹ ਤੁਹਾਨੂੰ ਆਨਲਾਈਨ ਹੀ ਪਾਉਣੀ ਪੈਣੀ ਹੈ ਜਾਂ ਸ਼ਾਪ ਤੇ ਆ ਕੇ ਸੂਟ ਚੱਕਣਾ ਪੈਣਾ। ਤੇ ਬੜੀ ਪਿਆਰੀ ਕਲੈਕਸ਼ਨ ਹੈ ਜੀ। ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਇਹ ਵਾਲਾ ਸੂਟ ਹੈਗਾ ਜਿਹੜਾ ਸਭ ਤੋਂ ਪਹਿਲਾਂ ਫਰੋਜ਼ੀ ਕਲਰ ਦੇ ਵਿੱਚ ਹੈ। ਇਹ ਮੈਚਿੰਗ ਹੈ ਜੀ ਸੂਟ, ਕੋਈ ਲਾਈਨਿੰਗ ਦੀ ਲੋੜ ਨਹੀਂ, ਵਿਦਆਊਟ ਲਾਈਨਿੰਗ ਸੂਟ ਬਣਨਾ। ਤੇ ਪ੍ਰਿੰਟ ਦੇਖੋ ਸੂਟ ਦਾ ਕਿੰਨਾ ਪਿਆਰਾ, ਬਹੁਤ ਪਿਆਰਾ ਪ੍ਰਿੰਟ ਬੜੇ ਫਲਾਵਰਸ ਦੇ ਵਿੱਚ, ਫਰੋਜ਼ੀ ਕਲਰ ਦੇ ਵਿੱਚ ਹੈ। ਤੇ ਇਸ ਦੇ ਨਾਲ ਹੈਗੀ ਹੈ ਮੈਚਿੰਗ ਬਾਟਮ ਸੈਲਫ ਦੇ ਵਿੱਚ, ਇਹਦੇ ਡੇ ਨਾਈਟ ਦੇ ਵਿੱਚ ਹੈ, ਜਿਵੇਂ ਉਹੀ ਪ੍ਰਿੰਟਿੰਗ ਹਲਕੀ ਜਿਹੀ ਇਹਦੇ ਵਿੱਚ ਵੀ ਹੁੰਦੀ ਹੈ। ਬਹੁਤ ਪਿਆਰਾ ਸੂਟ ਹੈ, ਫਰੋਜ਼ੀ ਕਲਰ ਦੇ ਵਿੱਚ ਹੈ ਜੀ। ਢਾਈ ਮੀਟਰ ਦੀ ਸ਼ਰਟ ਦੀ ਕੱਟ ਹੈ ਜੀ, ਢਾਈ ਮੀਟਰ ਦੀ ਬਾਟਮ ਦੀ ਕੱਟ ਹੈ ਇਸ ਦੀ। ਬਹੁਤ ਪਿਆਰਾ ਪ੍ਰਿੰਟ, ਕਲਰ ਬੜਾ ਪਿਆਰਾ ਤੇ ਗਿਆਰਾਂ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਵਿਦਆਊਟ ਦੁਪੱਟਾ ਸੂਟ ਹੈ, ਗਿਆਰਾਂ ਸੌ ਪ੍ਰਾਈਸ ਦੇ ਨਾਲ ਗਿਆਰਾਂ ਸੌ ਪ੍ਰਾਈਸ ਹੈ ਇਹਦਾ। ਇਹਦੇ ਇਹ ਸੇਮ ਪ੍ਰਿੰਟ ਦੇ ਵਿੱਚ ਹੈਗਾ ਆਪਣੇ ਕੋਲ ਪਿੰਕ ਕਲਰ, ਪਹਿਲਾਂ ਦਿਖਾਇਆ ਤੁਹਾਨੂੰ ਫਰੋਜ਼ੀ। ਨੈਕਸਟ ਹੈਗਾ ਇਹਦੇ ਵਿੱਚ ਸੇਮ ਦੇ ਵਿੱਚ ਹੀ ਮੈਚਿੰਗ ਸੂਟ ਹੈ ਜੀ ਇਹ। ਢਾਈ ਮੀਟਰ ਸ਼ਰਟ ਦੀ ਕੱਟ ਹੈ, ਢਾਈ ਮੀਟਰ ਬਾਟਮ ਦੀ। ਨੈਕਸਟ ਆ ਗਿਆ ਪਿੰਕ ਕਲਰ ਦੇ ਵਿੱਚ, ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ, ਵਿਦਆਊਟ ਲਾਈਨਿੰਗ ਬਣਨਾ ਸੂਟ। ਤੇ ਨਾਲ ਹੈਗੀ ਹੈ ਮੈਚਿੰਗ ਬਾਟਮ, ਇਹ ਬਾਟਮ ਆ ਜਾਣੀ ਜੀ ਇਹਦੀ, ਬੜੀ ਪਿਆਰੀ ਲੁੱਕ ਆਣੀ ਹੈ, ਵਿਦਆਊਟ ਦੁਪੱਟਾ ਸੂਟ ਹੈ।
ਗਿਆਰਾਂ ਸੌ ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਇਹਦੇ ਵਿੱਚ ਸੇਮ ਦੇ ਵਿੱਚ ਮਸਟਰਡ ਕਲਰ, ਸੇਮ ਦੇ ਵਿੱਚ ਹੀ ਹੈ, ਮਸਟਰਡ ਕਲਰ ਹੈ। ਪਿਆਰਾ ਮਸਟਰਡ ਕਲਰ ਦੇ ਵਿੱਚ ਸੂਟ, ਬੜੇ ਪ੍ਰਿੰਟ ਦੇ ਵਿੱਚ। ਇਹ ਸ਼ਰਟ ਦਾ ਹੀ ਪ੍ਰਿੰਟਿੰਗ ਆ ਗਈ, ਬਹੁਤ ਸੋਹਣਾ ਪ੍ਰਿੰਟ ਹੈ ਤੇ ਨਾਲ ਹੈਗੀ ਹੈ ਮੈਚਿੰਗ ਬਾਟਮ, ਇਹ ਵਾਲੀ ਮਸਟਰਡ ਕਲਰ ਦੇ ਵਿੱਚ ਸੈਲਫ ਦੇ ਵਿੱਚ। ਇਹ ਲੁੱਕ ਆ ਜਾਣੀ ਜੀ ਸੂਟ ਦੀ। ਇਹ ਤਿੰਨ ਮੈਂ ਦਿਖਾਏ ਆ, ਤਿੰਨ ਕਲਰ ਇੱਕ ਪ੍ਰਿੰਟ ਦੇ ਵਿੱਚ ਮੈਚਿੰਗ ਸੂਟ, ਗਿਆਰਾਂ ਸੌ ਪ੍ਰਾਈਸ ਦੇ ਨਾਲ, ਗਿਆਰਾਂ ਸੌ ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਨੈਕਸਟ ਪ੍ਰਿੰਟਿੰਗ ਸ਼ੁਰੂ ਕਰਦੇ ਹਾਂ। ਬੜਾ ਸੋਹਣਾ ਗ੍ਰੀਨ ਜਿਹੇ ਕਲਰ ਦੇ ਵਿੱਚ ਹੈ ਜੀ ਸੂਟ, ਏਕੇ ਟੈਕਸ ਦੇ ਸੂਟ ਹੈ ਇਹ। ਇਹ ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ, ਕੋਈ ਲਾਈਨਿੰਗ ਦੀ ਲੋੜ ਨਹੀਂ, ਵਿਦਆਊਟ ਲਾਈਨਿੰਗ ਸੂਟ ਬਣਨਾ। ਬੜੇ ਸੋਹਣੇ ਪ੍ਰਿੰਟ ਦੇ ਨਾਲ, ਵੱਡੇ ਪ੍ਰਿੰਟ ਦੇ ਬਾਅਦ ਕਲਰ ਬਹੁਤ ਸੋਹਣਾ, ਸੋਬਰ ਕਲਰ ਹੈ। ਇਹ ਵੀ ਮੈਚਿੰਗ ਹੈ ਜੀ ਸੂਟ, ਬੜਾ ਸੋਹਣਾ ਡੇ ਨਾਈਟ ਦੇ ਵਿੱਚ ਪ੍ਰਿੰਟਿੰਗ। ਇਹ ਦੇਖੋ, ਇਹ ਸੈਲਫ ਦੇ ਵਿੱਚ ਹੈਗੀ ਇਸ ਦੀ ਬਾਟਮ। ਇਹ ਲੁੱਕ ਆ ਗਈ ਜੀ ਸੂਟ ਦੀ, ਗਿਆਰਾਂ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬੜਾ ਸੋਹਣਾ ਪਿਆਜੀ ਪਿੰਕ ਜਿਹਾ ਕਲਰ ਹੁੰਦਾ ਅਲੱਗ ਜਿਹਾ, ਉਹ ਵਾਲਾ ਕਲਰ ਹੈ ਸੇਮ ਦੇ ਵਿੱਚ। ਇਹ ਲੁੱਕ ਆ ਗਈ, ਦੇਖੋ ਕਿੰਨਾ ਪਿਆਰਾ ਸੂਟ ਹੈ। ਕਲਰ ਬੜੇ ਪਿਆਰੇ ਆ। ਮੇਨ ਗੱਲ ਹੈ ਫੈਬਰਿਕ ਬਿਲਕੁਲ ਪਿਓਰ ਕਾਟਨ ਦੇ ਵਿੱਚ ਹੈ ਜੀ, ਕੋਈ ਸਿੰਥੈਟਿਕ ਤੰਦ ਨਹੀਂ ਹੈਗੀ, ਬਿਲਕੁਲ ਪਿਓਰ ਕਾਟਨ ਦੇ ਵਿੱਚ। ਇਹ ਦੋ ਪ੍ਰਿੰਟ ਦਿਖਾਏ ਆ ਮੈਂ, ਦੋ ਕਲਰ ਦਿਖਾਏ ਆ ਇੱਕ ਪ੍ਰਿੰਟ ਦੇ ਵਿੱਚ ਮੈਚਿੰਗ ਸੂਟ, ਗਿਆਰਾਂ ਸੌ ਪ੍ਰਾਈਸ ਦੇ ਨਾਲ। ਤੇ ਨੈਕਸਟ ਸੂਟ ਦਿਖਾਣੇ, ਨੈਕਸਟ ਹੈਗਾ ਜਿਹੜਾ ਇਹ ਵਾਲਾ ਸੂਟ ਬਹੁਤ ਪਿਆਰਾ, ਇਹ ਵੀ ਮੈਚਿੰਗ ਹੈ, ਬਹੁਤ ਪਿਆਰਾ ਮਲਟੀ ਕਲਰ ਦਾ ਪ੍ਰਿੰਟ। ਦੇਖੋ ਬਹੁਤ ਸਾਰੇ ਕਲਰ ਹੈ ਇਹਦੇ ਵਿੱਚ, ਦੇਖ ਸਕਦੇ ਹੋ ਤੁਸੀਂ। ਤੇ ਜਿਹੜਾ ਸਟੱਫ ਹੈ ਜੀ, ਇਹ ਬਹੁਤ ਕੂਲ ਜਿਹਾ ਸਟੱਫ ਹੈ, ਬਿਲਕੁਲ ਸੌਫਟ ਦੇ ਵਿੱਚ। ਤੇ ਇਸ 'ਚ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਲਾਈਨਿੰਗ ਦੇ ਵਿੱਚ ਫੈਬਰਿਕ ਹੈ, ਲਾਈਨਿੰਗ ਦੇ ਵਿੱਚ ਫੈਬਰਿਕ ਹੈ, ਬਰੀਕ ਬਰੀਕ ਲਾਈਨਾਂ ਸਾਰੇ ਫੈਬਰਿਕ ਦੇ ਵਿੱਚ ਦੇਖ ਸਕਦੇ ਹੋ। ਇਹ ਦੇਖੋ ਬਹੁਤ ਸੋਹਣੀ ਲਾਈਨਿੰਗ, ਪਰ ਸੂਟ ਨੂੰ ਸ਼ਰਟ ਨੂੰ ਲਾਈਨਿੰਗ ਨਹੀਂ ਲੱਗਣੀ ਹੈਗੀ, ਫੈਬਰਿਕ ਹੀ ਐਵੇਂ ਦਾ, ਬਹੁਤ ਸੋਹਣਾ ਲਾਈਨਿੰਗ ਦੇ ਵਿੱਚ। ਤੇ ਸੈਲਫ ਦੇ ਵਿੱਚ ਹੀ ਦੇਖੋ ਕਿੰਨੀ ਪਿਆਰੀ ਪ੍ਰਿੰਟ ਦੇ ਵਿੱਚ ਬਾਟਮ, ਬਹੁਤ ਹੀ ਸੌਫਟ ਦੇ ਵਿੱਚ ਸੂਟ ਹੈ ਇਹ। ਜਿਵੇਂ ਦਾ ਮਰਜ਼ੀ ਦੁਪੱਟਾ ਆਪਾਂ ਇਹਦੇ ਨਾਲ ਰੈਡੀ ਕਰਵਾ ਸਕਦੇ ਹਾਂ, ਟਾਈ ਐਂਡ ਡਾਈ we, simple ਵੀ, ਉਹ ਤੁਹਾਡੀ ਚੁਆਇਸ ਹੈ ਵੀ ਤੁਸੀਂ ਕਿਵੇਂ ਦਾ ਦੁਪੱਟਾ ਰੈਡੀ ਕਰਾਉਣਾ ਇਹਦੇ ਨਾਲ। ਇਹ ਵੀ ਮੈਚਿੰਗ ਸੂਟ ਹੈ, ਪ੍ਰਾਈਸ ਸੇਮ ਹੈ ਜੀ ਗਿਆਰਾਂ ਸੌ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾਨੀ ਹੈ। ਨੈਕਸਟ ਹੈਗਾ ਇਹਦੇ ਵਿੱਚ ਬਸ ਬੇਸ ਹੈ ਜਿਹੜਾ ਉਹ ਐਵੇਂ ਸਕਿਨ ਜਿਹਾ ਹੀ ਬੇਸ ਰਹਿਣਾ, ਫਲਾਵਰ ਦਾ ਕਲਰ ਚੇਂਜ ਹੋਈ ਜਾਣਾ ਜੀ ਸੂਟ ਦਾ।
ਬਹੁਤ ਸੋਹਣੇ ਪ੍ਰਿੰਟ ਦੇ ਵਿੱਚ, ਕੋਈ ਲਾਈਨਿੰਗ ਦੀ ਲੋੜ ਨਹੀਂ, ਵਿਦਆਊਟ ਲਾਈਨਿੰਗ ਸੂਟ ਬਣਨੇ ਆ। ਨਾਲ ਮੈਚਿੰਗ ਬਾਟਮ ਫਰੋਜ਼ੀ ਕਲਰ ਦੀ। ਇਹ ਲੁੱਕ ਆਣੀ ਜੀ ਸੂਟ ਦੀ, ਦੇਖੋ ਕਿੰਨੀ ਪਿਆਰੀ। ਵਿਦਆਊਟ ਦੁਪੱਟਾ ਸੂਟ ਗਿਆਰਾਂ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਇਹਦੇ ਵਿੱਚ ਬੜਾ ਪਿਆਰਾ ਗ੍ਰੀਨ ਕਲਰ ਦੀ ਬਾਟਮ ਦੇ ਨਾਲ, ਮਹਿੰਦੀ ਗ੍ਰੀਨ ਜਿਹਾ ਕਲਰ ਹੈ ਬਾਟਮ ਦਾ। ਪ੍ਰਿੰਟ ਬੜਾ ਸੋਹਣਾ ਮਲਟੀ ਦੇ ਵਿੱਚ, ਬਿਲਕੁਲ ਸੌਫਟ ਦੇ ਵਿੱਚ ਫੈਬਰਿਕ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਾ। ਤੇ ਇਹ ਹੈਗੀ ਇਸ ਦੀ ਮੈਚਿੰਗ ਬਾਟਮ ਗ੍ਰੀਨ ਕਲਰ ਦੇ ਵਿੱਚ, ਪਿਆਰੀ ਲੁੱਕ ਹੈ। ਗਿਆਰਾਂ ਸੌ ਪ੍ਰਾਈਸ ਦੇ ਨਾਲ, ਗਿਆਰਾਂ ਸੌ ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਇਹ ਇੱਕ ਪ੍ਰਿੰਟ 'ਚ ਮੈਂ ਤਿੰਨ ਕਲਰ ਦਿਖਾਏ ਆ ਤੁਹਾਨੂੰ। ਨੈਕਸਟ ਪ੍ਰਿੰਟ ਸਟਾਰਟ ਕਰਦੇ ਹਾਂ। ਹੈ ਇਹਦੇ ਨਾਲ ਦਾ ਹੀ ਸੇਮ ਉਵੇਂ ਲਾਈਨਿੰਗ ਦੇ ਵਿੱਚ ਸਟੱਫ ਹੈ। ਬੜਾ ਪਿਆਰਾ ਪ੍ਰਿੰਟ, ਜਿਨ੍ਹਾਂ ਨੂੰ ਜ਼ਿਆਦਾ ਵੱਡਾ ਪ੍ਰਿੰਟ ਨਹੀਂ ਪਸੰਦ ਉਹਨਾਂ ਦੇ ਲਈ ਬੈਸਟ ਸੂਟ ਹੈ ਜੀ ਇਹ ਵਾਲਾ। ਕਿੰਨਾ ਪਿਆਰਾ ਸੂਟ ਹੈ। ਗ੍ਰੇ ਕਲਰ ਬੇਸ ਹੈ, ਗ੍ਰੇ ਬੇਸ ਦੇ ਵਿੱਚ ਯੈਲੋ ਫਲਾਵਰਸ ਦੇ ਨਾਲ ਬਹੁਤ ਪਿਆਰੀ ਲੁੱਕ ਆ ਰਹੀ ਹੈ। ਲਾਈਟ ਜਿਹਾ ਯੈਲੋ ਹੈ, ਉਵੇਂ ਦੀ ਯੈਲੋ ਕਲਰ ਦੇ ਵਿੱਚ ਬੜੀ ਸੋਹਣਾ ਅਲੱਗ ਜਿਹਾ ਯੈਲੋ ਹੈ, ਬਿਲਕੁਲ ਲਾਈਟ ਜਿਹੇ ਵਿੱਚ। ਐਵੇਂ ਦਾ ਹੀ ਦੁਪੱਟਾ ਲਿਆ ਹੋਊਗਾ, ਬਹੁਤ ਪਿਆਰੀ ਲੁੱਕ ਆਣੀ ਹੈ ਜੀ ਸੂਟ ਦੀ। ਗਿਆਰਾਂ ਸੌ ਪ੍ਰਾਈਸ ਦੇ ਨਾਲ, ਗਿਆਰਾਂ ਸੌ ਪ੍ਰਾਈਸ ਹੈ। ਨੈਕਸਟ ਆ ਗਿਆ ਇਹਦੇ ਵਿੱਚ ਬੇਸ ਗ੍ਰੇ ਹੈ ਤੇ ਫਰੋਜ਼ੀ ਕਲਰ ਦਾ ਪ੍ਰਿੰਟ, ਫਰੋਜ਼ੀ ਹੀ ਬਾਟਮ ਹੈ ਜੀ ਇਹ ਵਾਲੇ ਸੂਟ ਦੇ ਨਾਲ। ਫਰੋਜ਼ੀ ਬਾਟਮ ਗ੍ਰੇ ਦੇ ਵਿੱਚ, ਇਹ ਲੁੱਕ ਆ ਜਾਣੀ ਜੀ ਫਰੋਜ਼ੀ ਬਾਟਮ। ਦੇਖੋ ਕਿੰਨਾ ਪਿਆਰਾ ਸੂਟ, ਵਿਦਆਊਟ ਦੁਪੱਟਾ ਸੂਟ ਗਿਆਰਾਂ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਇਹਦੇ ਵਿੱਚ ਗ੍ਰੀਨ ਕਲਰ। ਪਹਿਲਾਂ ਮਸਟਰਡ ਯੈਲੋ ਦਿਖਾਇਆ ਤੁਹਾਨੂੰ, ਲਾਈਟ ਜਿਹਾ ਯੈਲੋ ਕਲਰ, ਫਿਰ ਫਰੋਜ਼ੀ ਤੇ ਨੈਕਸਟ ਆ ਗਿਆ ਇਹ ਗ੍ਰੀਨ ਕਲਰ ਸੇਮ ਦੇ ਵਿੱਚ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਪਿਆਰੀ ਪ੍ਰਿੰਟਿੰਗ ਹੈ ਸੂਟ ਦੀ। ਨਾਲ ਹੈਗੀ ਹੈ ਮੈਚਿੰਗ ਬਾਟਮ ਗ੍ਰੀਨ ਕਲਰ ਦੇ ਵਿੱਚ, ਇਹ ਲੁੱਕ ਆ ਜਾਣੀ ਜੀ ਬਾਟਮ ਦੀ। ਬਹੁਤ ਸੋਹਣਾ ਕਲਰ ਹੈ। ਇਹ ਤਿੰਨ ਸੂਟ ਮੈਂ ਤੁਹਾਨੂੰ ਇੱਕ ਪ੍ਰਿੰਟ 'ਚ ਤਿੰਨ ਕਲਰ ਦਿਖਾਏ ਹੈ। ਗਿਆਰਾਂ ਸੌ ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ, ਗਿਆਰਾਂ ਸੌ ਪ੍ਰਾਈਸ ਦੇ ਨਾਲ ਆਪਣੇ ਇਹ ਵਾਲੇ ਸੂਟ। ਨੈਕਸਟ ਸੂਟ ਸਟਾਰਟ ਕਰਦੇ ਹਾਂ। ਬਹੁਤ ਪਿਆਰਾ ਬਰਬਰੀ ਦੇ ਵਿੱਚ ਸੂਟ ਹੈ ਜੀ ਇਹ, ਬਰਬਰੀ ਦੀ ਸੂਟ ਸ਼ਰਟ ਹੈ। ਇਹ ਏਕੇ ਟੈਕਸ ਦੇ ਹੀ ਹੈ ਜੀ। ਅੱਜ ਦੇ ਸਾਰੇ ਸੂਟ ਬ੍ਰਾਂਡਡ ਸੂਟ ਹੈ, ਬਹੁਤ ਹੀ ਲੋ ਪ੍ਰਾਈਸ ਦੇ ਵਿੱਚ। ਪ੍ਰਿੰਟ ਦੇਖੋ, ਸ਼ਰਟ ਨੂੰ ਲਾਈਨਿੰਗ ਲੱਗਣੀ ਹੈ, ਬਾਟਮ ਨੂੰ ਲਾਈਨਿੰਗ ਦੀ ਲੋੜ ਨਹੀਂ ਹੈਗੀ। ਇਹ ਬਰਬਰੀ ਦੇ ਵਿੱਚ ਹੈ, ਬਲੈਕ ਦੇ ਵਿੱਚ ਬੜਾ ਪਿਆਰਾ ਮਸਟਰਡ ਕਲਰ ਦੀ ਪ੍ਰਿੰਟਿੰਗ ਤੇ ਨਾਲ ਮਸਟਰਡ ਕਲਸ ਤੇ ਜਿਹੜਾ ਮਸਟਰਡ ਕਲਰ ਹੁੰਦਾ, ਉਸੇ ਕਲਰ ਦੀ ਮਸਲੀਨ ਦੀ ਬਾਟਮ ਹੈ ਜੀ ਨਾਲ। ਦੇਖੋ, ਇਹ ਲੁੱਕ ਆ ਜਾਣੀ ਸੂਟ ਦੀ। ਵਿਦਆਊਟ ਦੁਪੱਟਾ ਸੂਟ ਹੈ, ਮਸਲੀਨ ਬਾਟਮ ਦੇ ਨਾਲ। ਤੇਰਾਂ ਸੌ ਪੰਜਾਹ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਤੇਰਾਂ ਸੌ ਪੰਜਾਹ ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਇਹ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਫਰੋਜ਼ੀ ਕਲਰ, ਸੇਮ ਦੇ ਵਿੱਚ ਹੀ ਹੈ। ਜਿਹੜਾ ਯੈਲੋ ਮਸਟਰਡ ਹੁਣ ਮੈਂ ਤੁਹਾਨੂੰ ਡਾਰਕ ਦੇ ਵਿੱਚ ਦਿਖਾਇਆ, ਇਹ ਸੇਮ ਦੇ ਵਿੱਚ ਹੀ ਹੈਗਾ। ਬਲੈਕ ਬੇਸ ਹੈ ਸੂਟ ਦਾ। ਪ੍ਰਿੰਟ ਦੇਖੋ ਕਿੰਨਾ ਸੋਹਣਾ, ਬਹੁਤ ਪਿਆਰੀ ਪ੍ਰਿੰਟਿੰਗ ਤੇ ਫਰੋਜ਼ੀ ਕਲਰ ਦੀ ਉਹ ਮਸਲੀਨ ਦੀ ਬਾਟਮ ਹੈ ਇਹ ਵਾਲੇ ਸੂਟ ਦੀ। ਇਹ ਲੁੱਕ ਆ ਜਾਣੀ ਜੀ ਸੂਟ ਦੀ, ਦੇਖੋ ਕਿੰਨੀ ਪਿਆਰੀ ਹੈ। ਤੇਰਾਂ ਸੌ ਪੰਜਾਹ ਪ੍ਰਾਈਸ ਦੇ ਨਾਲ ਇਹ ਦੋ ਸੂਟ ਦਿਖਾਏ ਆ, ਇੱਕ ਪ੍ਰਿੰਟ ਦੇ ਵਿੱਚ ਮੈਂ ਦੋ ਕਲਰ। ਨੈਕਸਟ ਪ੍ਰਿੰਟ ਦਿਖਾਣੇ, ਬਹੁਤ ਸੋਹਣਾ ਵੱਡੇ ਫਲਾਵਰਸ ਦੇ ਵਿੱਚ ਹੈ ਜੀ ਇਹ, ਵੱਡੇ ਫਲਾਵਰਸ ਦੇ ਵਿੱਚ। ਦੇਖੋ ਪ੍ਰਿੰਟਿੰਗ ਕਿੰਨੀ ਪਿਆਰੀ ਹੈ, ਬਹੁਤ ਸੋਹਣਾ ਪ੍ਰਿੰਟ ਹੈ। ਬਲੈਕ ਬੇਸ ਹੈ ਜੀ ਸੂਟ ਦਾ ਤੇ ਪਿਓਰ ਮਸਲੀਨ ਦੀ ਉਹ ਬਲੈਕ ਕਲਰ ਦੀ ਬਾਟਮ ਹੈ ਇਹਦੇ ਨਾਲ। ਦੇਖੋ, ਇਹ ਲੁੱਕ ਆ ਜਾਣੀ ਸੂਟ ਦੀ। ਇਸ ਦੇ ਨਾਲ ਚਾਹੇ ਬਲੈਕ ਕਲਰ ਦਾ ਦੁਪੱਟਾ ਲੈ ਲਓ, ਚਾਹੇ ਤੁਸੀਂ ਟਾਈ ਐਂਡ ਡਾਈ ਵੀ ਕਰਾ ਸਕਦੇ ਹੋ। ਬਹੁਤ ਸੋਹਣੀ ਲੁੱਕ ਆਣੀ ਹੈ ਜੀ ਸੂਟ ਦੀ। ਇਹ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਬਲੂ ਕਲਰ, ਬਲੂ ਕਲਰ ਹੈ ਜੀ ਸੇਮ ਦੇ ਵਿੱਚ। ਬਾਟਮ ਬਲੂ ਕਲਰ ਦੀ ਹੈ, ਡਾਰਕ ਨੇਵੀ ਬਲੂ ਕਲਰ ਹੈ ਤੇ ਪ੍ਰਿੰਟ ਸ਼ਰਟ ਦਾ ਦੇਖੋ ਕਿੰਨਾ ਪਿਆਰਾ ਹੈ। ਜਿਹੜਾ ਬਲੈਕ ਦਿਖਾਇਆ ਮੈਂ ਤੁਹਾਨੂੰ, ਸੇਮ ਉਹਦੇ ਨਾਲ ਦਾ ਹੀ ਹੈ ਜੀ ਇਹ ਸੂਟ, ਬਲੈਕ ਦੇ ਨਾਲ ਦਾ ਹੀ ਹੈ। ਬਰਬਰੀ ਦੀ ਸ਼ਰਟ ਹੈ, ਬਰਬਰੀ ਦੀ ਸ਼ਰਟ ਹੈ, ਢਾਈ ਮੀਟਰ ਦੀ ਸ਼ਰਟ ਦੀ ਕੱਟ ਰਹਿਣੀ ਹੈ ਜੀ ਤੇ ਨਾਲ ਬਲੂ ਕਲਰ ਦੇ ਵਿੱਚ ਮਸਲੀਨ ਦੀ ਬਾਟਮ। ਲੁੱਕ ਦੇਖੋ ਕਿੰਨੀ ਪਿਆਰੀ ਹੈ, ਤੇਰਾਂ ਸੌ ਪੰਜਾਹ ਪ੍ਰਾਈਸ ਦੇ ਨਾਲ। ਇਹਦੇ ਸੇਮ ਦੇ ਵਿੱਚ ਹੀ ਹੈਗੀ ਆਪਣੇ ਕੋਲ ਡਾਰਕ ਗ੍ਰੀਨ ਕਲਰ ਹੈ, ਡਾਰਕ ਮੂੰਗੀਆ ਗ੍ਰੀਨ ਕਲਰ ਹੈ ਜੀ ਇਹਦੇ ਵਿੱਚ, ਸੇਮ ਪ੍ਰਿੰਟ ਦੇ ਵਿੱਚ ਹੀ। ਜਿਹੜਾ ਮੈਂ ਤੁਹਾਨੂੰ ਬਲੈਕ ਦਿਖਾਇਆ, ਡਾਰਕ ਨੇਵੀ ਬਲੂ ਤੇ ਸੇਮ ਦੇ ਵਿੱਚ ਹੀ ਹੈਗਾ ਇਹ।
ਮੂੰਗੀਆ ਗ੍ਰੀਨ ਕਲਰ ਡਾਰਕ ਦੇ ਵਿੱਚ, ਪ੍ਰਿੰਟ ਦੇਖੋ ਕਿੰਨਾ ਸੋਹਣਾ। ਢਾਈ ਮੀਟਰ ਦੀ ਸ਼ਰਟ ਹੈ, ਨਾਲ ਪਿਓਰ ਮਸਲੀਨ ਦੀ ਬਾਟਮ। ਇਹ ਲੁੱਕ ਆ ਜਾਣੀ ਸੂਟ ਦੀ। ਤੇਰਾਂ ਸੌ ਪੰਜਾਹ ਪ੍ਰਾਈਸ ਦੇ ਨਾਲ ਇਹ ਬਰਬਰੀ ਦੀ ਸ਼ਰਟ ਤੇ ਮਸਲੀਨ ਬਾਟਮ ਦੇ ਨਾਲ ਤੇਰਾਂ ਸੌ ਪੰਜਾਹ ਪ੍ਰਾਈਸ ਹੈ। ਤੇ ਹੁਣ ਦਿਖਾਉਂਦੇ ਆ ਤੁਹਾਨੂੰ ਜਾਰਜਟ ਦੇ ਵਿੱਚ ਸੂਟ ਵੀ। ਇਹ ਜਾਰਜਟ ਆਰੀ ਦੇ ਵਿੱਚ ਸੂਟ ਹੈ ਜੀ। ਜਾਰਜਟ ਦੀ ਸ਼ਰਟ ਹੈ, ਆਰੀ ਵਰਕ ਹੋਇਆ ਸਾਰੀ ਸ਼ਰਟ ਦੇ ਵਿੱਚ ਤੇ ਨਾਲ ਮਸਲੀਨ ਦੀ ਬਾਟਮ ਹੈ ਜੀ ਸੂਟਾਂ ਦੇ ਨਾਲ। ਇਹ ਪਹਿਲਾਂ ਵੀ ਆਪਾਂ ਵੀਡੀਓ ਲੈ ਕੇ ਆਏ ਸੀ, ਬਹੁਤ ਵਧੀਆ ਰਿਸਪੌਂਸ ਰਿਹਾ। ਉਮੀਦ ਕਰਦੀ ਹਾਂ ਵੀ ਜਿਹੜੇ ਰਹਿ ਗਏ ਸੀਗੇ ਉਹਨਾਂ ਨੂੰ ਅੱਜ ਸੂਟ ਦੇ ਸਕੀਏ ਆਪਾਂ। ਇਹ ਫਰੋਜ਼ੀ ਕਲਰ ਦੇ ਵਿੱਚ ਹੈ, ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ, ਬੜਾ ਪਿਆਰਾ ਪ੍ਰਿੰਟ। ਸਾਰੀ ਫਰੰਟ ਬੈਕ ਦੋਨੋਂ ਸਾਈਡ ਸ਼ਰਟ ਤੇ ਆਰੀ ਵਰਕ ਹੋਇਆ ਤੇ ਨਾਲ ਹੈਗੀ ਹੈ ਮਸਲੀਨ ਦੀ ਬਾਟਮ। ਇਹ ਦੇਖੋ, ਮਸਲੀਨ ਦੀ ਬਾਟਮ ਹੈ ਨਾਲ। ਢਾਈ ਮੀਟਰ ਦੀ ਸ਼ਰਟ ਦੀ ਕੱਟ ਹੈ, ਢਾਈ ਮੀਟਰ ਦੀ ਬਾਟਮ ਦੀ। ਵਿਦਆਊਟ ਦੁਪੱਟਾ ਸੂਟ ਪੰਦਰਾਂ ਸੌ ਪ੍ਰਾਈਸ ਦੇ ਨਾਲ, ਪੰਦਰਾਂ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਇਹ ਸਿੰਗਲ ਹੈ ਸੂਟ ਇਸ ਪ੍ਰਿੰਟ ਦੇ ਵਿੱਚ। ਨੈਕਸਟ ਪ੍ਰਿੰਟ ਆ ਗਿਆ ਬੜਾ ਸੋਹਣਾ ਮਸਟਰਡ ਕਲਰ ਦੇ ਵਿੱਚ। ਜਿਨ੍ਹਾਂ ਨੂੰ ਜ਼ਿਆਦਾ ਰੰਗ ਨਹੀਂ ਪਸੰਦ, ਸੋਬਰ ਸੂਟ ਲੈਣਾ ਤਾਂ ਬੈਸਟ ਸੂਟ ਹੈ। ਇਹਨਾਂ ਨੂੰ ਕੁਝ ਵੀ ਕਰਾਉਣ ਦੀ ਲੋੜ ਨਹੀਂ ਜੀ, ਐਜ਼ it is stitch ਕਰਾ ਲਾਂਗੇ, ਬਹੁਤ ਪਿਆਰੀ ਲੁੱਕ ਆਣੀ ਹੈ ਸੂਟ ਦੀ, ਕਿਉਂਕਿ ਫਰੰਟ ਬੈਕ ਦੋਨੋਂ ਸਾਈਡ ਬਹੁਤ ਸੋਹਣਾ ਵਰਕ ਹੋਇਆ, ਬੜਾ ਸੋਹਣਾ ਸੀਕੁਐਂਸ ਦੇ ਨਾਲ ਵਰਕ ਹੋਇਆ ਜੀ ਇਹ ਸਾਰਾ। ਫਰੰਟ ਬੈਕ ਸ਼ਰਟ ਤੇ ਦੋਨੋਂ ਸਾਈਡ ਬੜਾ ਪਿਆਰਾ ਆਰੀ ਵਰਕ ਵਿਦ ਸੀਕੁਐਂਸ ਆਰੀ ਵਰਕ ਹੋਇਆ। ਨਾਲ ਦੇਖੋ ਮਸਟਰਡ ਕਲਰ ਦੀ ਬਾਟਮ। ਇਹ ਲੁੱਕ ਆਣੀ ਹੈ ਸੂਟ ਦੀ, ਦੇਖੋ ਕਿੰਨਾ ਪਿਆਰਾ। ਵਿਦਆਊਟ ਦੁਪੱਟਾ ਸੂਟ ਪੰਦਰਾਂ ਸੌ ਪ੍ਰਾਈਸ ਦੇ ਨਾਲ, ਪੰਦਰਾਂ ਸੌ ਪ੍ਰਾਈਸ ਦੇ ਨਾਲ। ਨੈਕਸਟ ਸੂਟ ਆ ਗਿਆ, ਥੋੜਾ ਲਾਈਟ ਕਲਰ ਦੇ ਵਿੱਚ ਦਿਖਾਵਾਂਗੇ। ਇਹ ਜਿੰਨੇ ਵੀ ਸੂਟ ਸੀਗੇ ਕਈ ਵਿੱਚ ਰਿਪੀਟ ਵੀ ਕਰੇ ਆਪਾਂ ਨੇ। ਇਹ ਦੇਖੋ ਕਰੀਮ ਬੇਸ ਦੇ ਵਿੱਚ ਬਹੁਤ ਪਿਆਰਾ ਪ੍ਰਿੰਟ, ਦੇਖੋ ਕਿੰਨਾ ਪਿਆਰਾ ਸੂਟ ਦਾ। ਸਾਰੇ ਤੇ ਆਰੀ ਵਰਕ ਹੋਇਆ ਸਾਰੀ ਸ਼ਰਟ ਤੇ। ਇਹਦੇ ਵਿੱਚ ਸੀਕੁਐਂਸ ਨਹੀਂ ਹੈਗਾ, ਕੱਲਾ ਧਾਗੇ ਦਾ ਕੰਮ ਹੋਇਆ ਜੀ। ਦੇਖੋ ਵਿੱਚ ਸੀਕੁਐਂਸ ਨਹੀਂ ਹੈ, ਸਾਰਾ ਆਰੀ ਵਰਕ ਹੋਇਆ। ਪ੍ਰਿੰਟ ਦੇਖੋ ਕਿੰਨਾ ਪਿਆਰਾ ਸੂਟ ਦਾ, ਬੜਾ ਪਿਆਰਾ ਲਾਈਟ ਪੀਚ ਪਿੰਕ ਜਿਹਾ ਕਲਰ ਹੈ, ਬਿਲਕੁਲ ਲਾਈਟ, ਬਿਲਕੁਲ ਲਾਈਟ ਪਾਊਡਰ ਪਿੰਕ ਕਲਰ ਕਹਿ ਸਕਦੇ ਹਾਂ ਆਪਾਂ ਨੂੰ। ਇਹ ਹੈਗੀ ਇਸ ਦੀ ਪਿਓਰ ਮਸਲੀਨ ਦੀ ਬਾਟਮ ਨਾਲ। ਲੁੱਕ ਦੇਖੋ ਸੂਟ ਦੀ, ਬਹੁਤ ਪਿਆਰਾ ਕਲਰ ਹੈ। ਇਹ ਲੁੱਕ ਆ ਜਾਣੀ ਸੂਟ ਦੀ ਪੰਦਰਾਂ ਸੌ ਪ੍ਰਾਈਸ ਦੇ ਨਾਲ, ਪੰਦਰਾਂ ਸੌ ਪ੍ਰਾਈਸ ਦੇ ਨਾਲ। ਇਹ ਸੇਮ ਜਿਹੜਾ ਸੂਟ ਦਿਖਾਇਆ ਇਹਦੇ ਨਾਲ ਦਾ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਯੈਲੋ ਮਸਟਰਡ ਕਲਰ, ਸੇਮ ਦੇ ਵਿੱਚ ਹੀ ਯੈਲੋ ਮਸਟਰਡ ਕਲਰ ਹੈ।
ਪਤਾ ਨਹੀਂ ਲੱਗਦਾ ਲੁੱਕ। ਇਹ ਦੇਖੋ, ਬਹੁਤ ਪਿਆਰਾ ਜਾਰਜਟ ਆਰੀ ਵਰਕ ਦੇ ਵਿੱਚ ਹੈ ਜੀ, ਫਰੰਟ ਬੈਕ ਵਰਕ ਹੋਇਆ ਜਾਰਜਟ ਆਰੀ ਦੇ ਵਿੱਚ ਤੇ ਨਾਲ ਪਿਓਰ ਮਸਲੀਨ ਦੀ ਬਾਟਮ ਮਸਟਰਡ ਕਲਰ ਦੀ, ਤੇ ਪ੍ਰਾਈਸ ਹੈਗਾ ਪੰਦਰਾਂ ਸੌ, ਪੰਦਰਾਂ ਸੌ ਪ੍ਰਾਈਸ ਦੇ ਨਾਲ। ਇਹ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਬਲੈਕ ਕਲਰ, ਸੇਮ ਦੇ ਵਿੱਚ ਹੈ ਬਲੈਕ ਕਲਰ। ਜਿਹੜਾ ਮੈਂ ਪਹਿਲਾਂ ਤੁਹਾਨੂੰ ਕਰੀਮ ਪਿੰਕ ਜਿਹਾ ਕਲਰ ਦਿਖਾਇਆ, ਯੈਲੋ ਮਸਟਰਡ, ਫਿਰ ਬਲੈਕ, ਸਾਰੇ ਚ ਆਰੀ ਵਰਕ ਹੋਇਆ। ਜਾਰਜਟ ਦੀ ਸ਼ਰਟ ਹੈ ਤੇ ਨਾਲ ਪਿਓਰ ਮਸਲੀਨ ਦੀ ਬਾਟਮ। ਢਾਈ ਮੀਟਰ ਦੀ ਸ਼ਰਟ ਦੀ ਕੱਟ, ਢਾਈ ਮੀਟਰ ਦੀ ਬਾਟਮ ਦੀ। ਵਿਦਆਊਟ ਦੁਪੱਟਾ ਸੂਟ ਪੰਦਰਾਂ ਸੌ ਪ੍ਰਾਈਸ ਦੇ ਨਾਲ, ਪੰਦਰਾਂ ਸੌ ਪ੍ਰਾਈਸ ਦੇ ਨਾਲ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਬਹੁਤ ਹੀ ਪਿਆਰਾ ਬਲੂ ਕਲਰ ਦੇ ਵਿੱਚ ਹੈ ਜੀ ਇਹ। ਬਲੂ ਕਲਰ ਦੇ ਵਿੱਚ ਜਾਰਜਟ ਦੀ ਸ਼ਰਟ ਹੈ ਜੀ। ਬਹੁਤ ਪਿਆਰਾ ਪ੍ਰਿੰਟ ਹੈ, ਬਹੁਤ ਸੋਹਣਾ। ਸਾਰੇ ਦੇ ਵਿੱਚ ਦੇਖ ਸਕਦੇ ਹੋ ਆਰੀ ਵਰਕ ਹੈ। ਜਾਰਜਟ ਦੀ ਸ਼ਰਟ, ਇਹ ਸ਼ਰਟ ਦੀ ਪ੍ਰਿੰਟਿੰਗ ਆ ਗਈ ਤੇ ਨਾਲ ਹੈਗੀ ਹੈ ਪਿਓਰ ਮਸਲੀਨ ਦੀ ਨੇਵੀ ਬਲੂ ਕਲਰ ਦੀ ਬਾਟਮ। ਇਹ ਲੁੱਕ ਆ ਪੰਦਰਾਂ ਸੌ ਪ੍ਰਾਈਸ ਦੇ ਨਾਲ, ਪੰਦਰਾਂ ਸੌ ਪ੍ਰਾਈਸ ਹੈ। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਵਾਈਨ ਕਲਰ, ਸੇਮ ਦੇ ਵਿੱਚ ਹੈ ਵਾਈਨ ਕਲਰ। ਦੇਖੋ ਕਿੰਨਾ ਪਿਆਰਾ ਪ੍ਰਿੰਟ, ਬਹੁਤ ਸੋਹਣਾ ਪ੍ਰਿੰਟ ਹੈ। ਜਾਰਜਟ ਦੀ shirt with aari work, wine colour, maroon wine ਜਿਹਾ ਕਲਰ ਹੈ, ਵਾਈਨ ਵੀ ਨਹੀਂ ਕਹਿ ਸਕਦੇ, ਬੜਾ ਸੋਹਣਾ ਮੈਰੂਨ ਕਲਰ ਹੀ ਹੈ ਜੀ ਇੱਕ ਤਰ੍ਹਾਂ ਦਾ। ਇਹ ਮੈਰੂਨ ਕਲਰ ਦੇ ਵਿੱਚ ਹੈ। ਕਲਰ ਦੇਖੋ ਕਿੰਨਾ ਪਿਆਰਾ ਹੈ, ਡਾਰਕ ਜਿਹੜਾ ਕਾਲਸ ਤੇ ਮੈਰੂਨ ਕਲਰ ਹੈ, ਉਹ ਵਾਲਾ ਕਲਰ ਹੈ ਜੀ। ਪੰਦਰਾਂ ਸੌ ਪ੍ਰਾਈਸ ਦੇ ਨਾਲ। ਸੇਮ ਦੇ ਵਿੱਚ ਹੈਗਾ ਬਲੈਕ। ਉਹ ਜਿਹੜੇ ਸੀਗੇ ਪਹਿਲਾਂ ਮੈਂ ਦਿਖਾਇਆ, ਉਹ ਸੀਕੁਐਂਸ ਵਰਕ ਨਹੀਂ ਸੀਗਾ ਵਿੱਚ। ਜਿਹੜਾ ਬਲੈਕ ਹੈ, ਇਹਦੇ ਵਿੱਚ ਸੀਕੁਐਂਸ ਵਰਕ ਹੋਇਆ। ਕਈ ਸੂਟਾਂ ਦੇ ਵਿੱਚ ਸੀਕੁਐਂਸ ਵੀ ਲੱਗਿਆ ਹੋਇਆ ਨਾਲ, ਕਈਆਂ ਦੇ ਵਿੱਚ ਸਿਰਫ ਆਰੀ ਵਰਕ ਹੋਇਆ। ਜਿਹੜਾ ਬਲੈਕ ਹੈ, ਇਹਦੇ ਵਿੱਚ ਸੀਕੁਐਂਸ ਵਰਕ ਹੈ ਜੀ। ਬਹੁਤ ਪਿਆਰਾ ਲੁੱਕ ਦੇਖੋ ਸੂਟ ਦੀ। ਸਟਿਚ ਹੋ ਕੇ ਬੜੇ ਪਿਆਰੇ ਲੱਗਣੇ ਆ ਜੀ। ਸ਼ਰਟ ਤੇ ਲਾਈਨਿੰਗ ਲੱਗਣੀ ਹੈ ਤੇ ਬਾਟਮ ਤੇ ਲਾਈਨਿੰਗ ਦੀ ਨੀਡ ਨਹੀਂ ਹੈਗੀ। ਵਿਦਆਊਟ ਦੁਪੱਟਾ ਸੂਟ ਆਰੀ ਵਰਕ ਦੇ ਨਾਲ, ਬਹੁਤ ਪਿਆਰਾ। ਪੰਦਰਾਂ ਸੌ ਪ੍ਰਾਈਸ ਹੈ ਜੀ ਇਹ ਸੂਟਾਂ ਦਾ, ਜਿਹੜੇ ਮੈਂ ਤੁਹਾਨੂੰ ਆਰੀ ਵਰਕ ਦੇ ਨਾਲ ਦਿਖਾਏ ਆ। ਜਾਰਜਟ ਦੀ ਸ਼ਰਟ ਪੰਦਰਾਂ ਸੌ ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.